ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਮ ਆਦਮੀ ਪਾਰਟੀ ਵਿੱਚ ਪਈ ਵੱਡੀ ਫੁੱਟ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਟੈਨਸ਼ਨ ਦੇ ਵਿੱਚ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਦੂਜੇ ਹਲਕੇ ਦੇ ਵਿੱਚ ਇਹ ਵੱਡੀ ਫੁੱਟ ਪਈ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਮਨੀ ਚੋਣ ਦੇ ਵਿੱਚ ਵਾਅਦਾ ਕੀਤਾ ਸੀ ਕਿ ਐਟ ਲੀਸਟ ਲਗਭਗ ਦੋ ਤੋਂ ਤਿੰਨ ਦਿਨ ਹਲਕਾ ਜਲੰਧਰ ਦੇ ਵਿੱਚ ਸ਼ਿਰਕਤ ਕੀਤੀ ਜਾਵੇਗੀ, ਲੋਕਾਂ ਦੀਆਂ ਮੁਸ਼ਕਲਾਂ ਦੇ ਹੱਲ ਕੀਤੇ ਜਾਣਗੇ, ਲੋਕਾਂ ਨੂੰ ਚੰਡੀਗੜ੍ਹ ਦੇ ਵਿੱਚ ਜਾਣ ਦੀ ਖੇਚਲ ਨਾ ਕਰਨੀ ਪਵੇਗੀ। ਲੇਕਿਨ ਇੱਧਰ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ। ਨਗਰ ਨਿਗਮ 'ਚ ਸੱਤਾਧਾਰੀ ਆਮ ਆਦਮੀ ਪਾਰਟੀ 'ਚ ਪਹਿਲੀ ਵਾਰ ਵਿਵਾਦ ਵੇਖਣ ਨੂੰ ਮਿਲਿਆ ਹੈ। ਕੁਝ ਟੈਂਡਰਾਂ ਨੂੰ ਲੈ ਕੇ ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੀ ਮੇਅਰ ਨਾਲ ਤਕਰਾਰ ਹੋਈ ਹੈ। ਇਹ ਤਕਰਾਰ ਇਹ ਤਕਰਾਰ ਇੰਨੀ ਵੱਧ ਗਈ ਹੈ ਕਿ ਸੀਨੀਅਰ ਡਿਪਟੀ ਮੇਅਰ ਬਲਵੀਰ ਸਿੰਘ ਬਿੱਟੂ ਅਤੇ ਡਿਪਟੀ ਮੇਅਰ ਮਲਕੀਤ ਸਿੰਘ ਸੋਮਾਨਾ ਨੇ ਵਿੱਤੀ ਤੇ ਠੇਕਾ ਕਮੇਟੀ ਐਫ ਡੀ ਸੀ ਸੀ ਦੀ ਮੀਟਿੰਗ ਦਾ ਬਾਈਕਾਟ ਕਰ ਦਿੱਤਾ ਹੈ। ਸ਼ੁੱਕਰਵਾਰ ਨੂੰ ਗਿਆਰਾਂ ਵਜੇ ਮੇਅਰ ਦਫ਼ਤਰ F F F C C ਦੀ ਮੀਟਿੰਗ ਹੋਈ ਸੀ। ਮੀਟਿੰਗ ਤੋਂ ਪਹਿਲਾਂ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਕੁਝ ਠੇਕੇਦਾਰਾਂ ਦੇ ਨਾਲ ਮੇਅਰ ਦਫ਼ਤਰ ਪਹੁੰਚੇ ਅਤੇ ਸ਼ਹਿਰ ਵਿੱਚ ਲੱਗਣ ਵਾਲੀਆਂ ਹਾਈ ਮਾਸਟ ਲਾਈਟਾਂ ਦੇ ਦੋ ਟੈਂਡਰਾਂ ਤੇ ਚਰਚਾ ਕਰਨ ਦੀ ਬੇਨਤੀ ਕੀਤੀ। ਬਿੱਟੂ ਤੇ ਮਲਕੀਤ ਸਿੰਘ ਨੇ ਇਹਨਾਂ ਟੈਂਡਰਾਂ ਦੇ ਠੇਕੇਦਾਰਾਂ ਦਾ ਪੱਖ ਰੱਖਣਾ ਸੀ। ਬਿੱਟੂ ਤੇ ਮਲਕੀਤ ਸਿੰਘ ਨੇ ਕਿਹਾ ਕਿ ਨਿਗਮ ਨੇ ਹਾਈ ਮਾਸਟ ਲਾਈਟਾਂ ਦੇ ਦੋ ਟੈਂਡਰ ਬਹੁਤ ਹੀ ਘੱਟ ਲੈਸ ਤੇ ਦਿੱਤੇ ਹਨ। ਇਹ ਦੋਵੇਂ ਟੈਂਡਰ ਸੱਤ ਫੀਸਦੀ ਤੋਂ ਘੱਟ ਤੇ ਦਿੱਤੇ ਗਏ ਹਨ, ਜਦ ਕਿ ਇਹੀ ਟੈਂਡਰ ਹੋਰਾਂ ਠੇਕੇਦਾਰਾਂ ਨੇ ਪੈਂਤੀ ਫੀਸਦੀ ਲੈਸ ਤੱਕ ਭਰੇ ਸਨ, ਪਰ ਉਹਨਾਂ ਠੇਕੇਦਾਰਾਂ ਦੀ ਬਿਡ ਨਿਗਮ ਨੇ ਕਮਿਸ਼ਨ ਕਰ ਦਿੱਤੀ। ਇਸ ਸੰਬੰਧੀ ਮੇਅਰ ਨਾਲ ਗੱਲ ਕਰਨੀ ਸੀ ਅਤੇ ਠੇਕੇਦਾਰਾਂ ਨੂੰ ਬੁਲਾਇਆ ਗਿਆ। ਜਦੋਂ ਉਹ street lights ad hoc committee ਦੇ ਚੇਅਰਮੈਨ ਅਮਿਤ ਢੱਲ ਮੇਅਰ ਦੇ ਦਫ਼ਤਰ ਪਹੁੰਚੇ ਤਾਂ ਮੇਅਰ ਨੇ ਬਿਨਾਂ ਗੱਲ ਸੁਣੇ ਸੁਣੇ ਹੀ ਕਹਿ ਦਿੱਤਾ ਕਿ ਉਹਨਾਂ ਨੂੰ ਕੋਈ ਗੱਲ ਨਹੀਂ ਕਰਨੀ ਅਤੇ ਉਹ ਚਾਹੁੰਦੇ ਹਨ ਉਸੇ ਤਰ੍ਹਾਂ ਕੰਮ ਹੋਵੇਗਾ। ਡਿਪਟੀ ਮੇਅਰ ਮਲਕੀਤ ਸਿੰਘ ਨੇ ਕਿਹਾ ਕਿ ਕਈ ਟੈਂਡਰ ਬਹੁਤ ਘੱਟ ਲੈਸ ਤੇ ਨਵੇਂ ਠੇਕੇਦਾਰਾਂ ਨੂੰ ਦਿੱਤੇ ਜਾ ਰਹੇ ਹਨ, ਜਦ ਕਿ ਤਜਰਬੇਦਾਰ ਠੇਕੇਦਾਰ ਕਈ ਵੱਧ ਲੈਸ ਤੇ ਕੰਮ ਕਰਨ ਲਈ ਤਿਆਰ ਹਨ। ਇਸ ਸੰਬੰਧੀ ਮੇਅਰ ਵਨੀਤ ਧੀਰ ਦਾ ਕਹਿਣਾ ਹੈ ਕਿ ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਐਫਡੀਸੀਸੀ ਮੀਟਿੰਗ ਵਿੱਚ ਕੁਝ ਟੈਂਡਰਾਂ ਤੇ ਗੱਲ ਕਰਨਾ ਚਾਹੁੰਦੇ ਹਨ, ਇਸ ਲਈ ਉਹ ਠੇਕੇਦਾਰਾਂ ਨੂੰ ਮੀਟਿੰਗ ਵਿੱਚ ਬਿਠਾਉਣਾ ਚਾਹੁੰਦੇ ਹਨ, ਜਦ ਕਿ ਇਹ ਸੰਭਵ ਨਹੀਂ ਸੀ। ਵਿੱਤੀ ਕਮੇਟੀ ਦੀ ਮੀਟਿੰਗ 'ਚ ਸਿਰਫ ਕਮੇਟੀ ਦੇ ਮੈਂਬਰ, ਵਿਭਾਗੀ ਅਧਿਕਾਰੀ ਹੀ ਬੈਠ ਸਕਦੇ ਹਨ। ਬਿੱਟੂ ਤੇ ਮਲਕੀਤ ਸਿੰਘ ਨੂੰ ਕਿਹਾ ਗਿਆ ਕਿ ਜੋ ਵੀ ਚਰਚਾ ਕਰਨੀ ਹੋ ਉਹ ਮੀਟਿੰਗ ਵਿੱਚ ਕਰਨਗੇ, ਪਰ ਠੇਕੇਦਾਰ ਮੀਟਿੰਗ ਵਿੱਚ ਨਹੀਂ ਆ ਸਕਦੇ। ਜੇਕਰ ਕੁਝ ਟੈਂਡਰਾਂ ਤੇ ਲੈਸ ਦਾ ਮਸਲਾ ਸੀ ਤਾਂ ਉਸ ਨੂੰ ਮੀਟਿੰਗ ਵਿੱਚ ਹੱਲ ਕੀਤਾ ਜਾ ਸਕਦਾ ਸੀ।
ਅਜਿਹਾ ਪਹਿਲਾਂ ਵੀ ਹੁੰਦਾ ਰਿਹਾ ਹੈ, ਪਰ ਠੇਕੇਦਾਰਾਂ ਦੀ ਮੀਟਿੰਗ ਵਿੱਚ ਦਾਖਲ ਨਹੀਂ ਠੇਕੇਦਾਰ ਮੀਟਿੰਗ ਵਿੱਚ ਦਾਖਲ ਨਹੀਂ ਹੋ ਸਕਦੇ। ਇਸ ਗੱਲ ਤੇ ਨਾਰਾਜ਼ ਹੋ ਕੇ ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਚਲੇ ਗਏ। ਮੀਟਿੰਗ 'ਚ ਪ੍ਰੋਟੋਕਾਲ ਦੀ ਪਾਲਣਾ ਜ਼ਰੂਰੀ ਹੈ। ਬਿੱਟੂ ਤੇ ਮਲਕੀਤ ਸਿੰਘ ਜਿਨ੍ਹਾਂ ਠੇਕੇਦਾਰਾਂ ਦੀ ਗੱਲ ਕਰਨ ਆਏ ਸਨ, ਉਹਨਾਂ ਦੋ ਸਾਲ ਪਹਿਲਾਂ ਵੀ ਠੇਕਾ ਲਿਆ ਸੀ, ਪਰ ਦੋ ਸਾਲ ਤੱਕ ਕੰਮ ਨਹੀਂ ਕੀਤਾ ਸੀ। ਇਹਨਾਂ ਖਿਲਾਫ ਪਹਿਲਾਂ ਵੀ ਕਾਰਵਾਈ ਹੋ ਚੁੱਕੀ ਹੈ। ਕਮਿਸ਼ਨਰਾਂ ਨੂੰ ਮਿਲੇ ਬਿੱਟੂ ਤੇ ਮਲਕੀਤ ਟੈਂਡਰਾਂ ਦੇ ਮਾਮਲੇ ਨੂੰ ਲੈ ਕੇ ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਨਿਗਮ ਕਮਿਸ਼ਨਰ ਸੰਦੀਪ ਸਿੰਘ ਰਿਸ਼ੀ ਨਾਲ ਮੁਲਾਕਾਤ ਕੀਤੀ। ਯਾਨੀ ਕਿ ਮੇਅਰ ਆਪਸ ਵਿੱਚ ਵੀ ਗੁੱਥਮ ਗੁੱਥੀ ਹੋਏ ਨੇ ਠੇਕੇ ਨੂੰ ਲੈ ਕੇ। ਕਿਸੇ ਨੂੰ ਟੈਂਡਰ ਸੱਤ ਪਰਸੈਂਟ ਤੇ ਲੈਸ, ਕਿਸੇ ਨੂੰ ਪੈਂਤੀ ਪਰਸੈਂਟ ਤੇ ਲੈਸ, ਕਿਸੇ ਨੂੰ ਪੱਚੀ ਪਰਸੈਂਟ ਤੇ ਲੈਸ। ਇਸ ਕਰਕੇ ਹਲਕਾ ਜਲੰਧਰ ਦੇ ਮੇਅਰ ਅਤੇ ਡਿਪਟੀ ਮੇਅਰ ਅਤੇ ਮੁੱਖ ਮੇਅਰ ਆਪਸ ਵਿੱਚ ਸਹਿਮਤ ਨਹੀਂ। ਹਾਲਾਂਕਿ ਇਹ ਹਲਕਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਖੁਦ ਦਾ ਹੈ। ਉਹਨਾਂ ਦੀ ਨਿਗਰਾਨੀ ਦੇ ਵਿੱਚ ਬੜੇ ਵੱਡੇ ਕੰਮ ਜਿਹੜੇ ਨੇ ਹਲਕਾ ਜਲੰਧਰ ਦੇ ਵਿੱਚ ਹੋ ਰਹੇ ਨੇ, ਲੇਕਿਨ ਇਹਨਾਂ ਮੇਅਰਾਂ ਅਤੇ ਡਿਪਟੀ ਮੇਅਰਾਂ ਦੀ ਆਪਸੀ ਫੁੱਟ ਅਤੇ ਆਪਸੀ ਫੁੱਟ ਦਾ ਸ਼ਿਕਾਰ ਹੋਏ ਠੇਕੇਦਾਰ ਕਿਤੇ ਨਾ ਕਿਤੇ ਨਿਸ਼ਾਨੀਆਂ ਸਵਾਲ ਖੜਦੇ ਖੜੇ ਕਰਦੇ ਨੇ ਆਮ ਆਦਮੀ ਪਾਰਟੀ ਦੇ ਵਿੱਚ ਕਿ ਭਈ ਜੇਕਰ ਮੇਅਰ ਕੰਮ ਕਰਾਉਣ ਦੇ ਮਸਲੇ ਦੇ ਵਿੱਚ ਇੱਕ ਦੂਜੇ ਦੇ ਨਾਲ ਸਹਿਮਤ ਨਹੀਂ, ਟੈਂਡਰਾਂ ਦੇ ਮਸਲੇ ਦੇ ਨਾਲ ਸਹਿਮਤ ਨਹੀਂ, ਤੇ ਇਹ ਫਿਰ ਵਿਕਾਸ ਦੇ ਕੰਮ ਆਉਣ ਵਾਲੇ ਦਿਨਾਂ ਦੇ ਵਿੱਚ ਕਿਵੇਂ ਕਰਾਉਣਗੇ? ਕਿਉਂਕਿ ਮੇਅਰ ਅਤੇ ਡਿਪਟੀ ਮੇਅਰ ਅਤੇ ਖਾਸ ਮੇਅਰਾਂ ਦਾ ਕੰਮ ਹੁੰਦਾ ਹੈ ਕਿ ਸ਼ਹਿਰਾਂ ਦੇ ਕੰਮ ਕਰਾਏ ਜਾਣ, ਕਸਬਿਆਂ ਦੇ ਕੰਮ ਕਰਵਾਏ ਜਾਣ, ਚਾਹੇ ਉਹ ਮਾਮਲਾ ਹੈ ਗਟਰ ਦਾ, ਚਾਹੇ ਉਹ ਸਟਰੀਟ ਲਾਈਟਾਂ ਦਾ ਹੈ, ਚਾਹੇ ਉਹ ਚਿਮਨੀਆਂ ਦਾ ਹੈ। ਯਾਨੀ ਕਿ ਇੱਕ ਦੂਜੇ ਦੇ ਨਾਲ ਸਹਿਮਤ ਨਹੀਂ, ਕਿਉਂਕਿ ਜਿਨ੍ਹਾਂ ਨੂੰ ਠੇਕੇਦਾਰੀ ਨਹੀਂ ਦਿੱਤੀ ਗਈ, ਉਹ ਡਿਪਟੀ ਮੇਅਰ ਉਹਨਾਂ ਨੂੰ ਠੇਕੇਦਾਰਾਂ ਨੂੰ ਉਸ ਮੀਟਿੰਗ ਵਿੱਚ ਬਿਠਾਉਣਾ ਚਾਹੁੰਦੇ ਸਨ ਤੇ ਡਿਪਟੀ ਮੇਅਰ ਨੇ ਕਹਿ ਦਿੱਤਾ ਕਿ ਠੇਕੇਦਾਰ ਮੀਟਿੰਗ ਦਾ ਹਿੱਸਾ ਨਹੀਂ ਹੋ ਸਕਦੇ, ਇਹ ਪ੍ਰੋਟੋਕਾਲ ਹੈ। ਜਿਹੜੀ ਵੀ ਤੁਸੀਂ ਗੱਲ ਕਰਨੀ ਸੀ ਉਹ ਮੀਟਿੰਗ ਦੇ ਵਿੱਚ ਕੀਤੀ ਜਾ ਸਕਦੀ ਸੀ ਕਿ ਟੈਂਡਰ ਕਿੰਨੇ ਪਰਸੈਂਟ ਤੇ ਘੱਟ ਦੇਣਾ ਹੈ, ਕਿੰਨੇ ਪਰਸੈਂਟ ਤੇ ਵੱਧ ਦੇਣਾ ਹੈ। ਧੰਨਵਾਦ।